ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਕਰਮਜੀਤ ਸਿੰਘ ਕੂਸਾ ਦੁਆਰਾ ਰਚਿਤ ਨਾਵਲ ਰੋਹੀ ਬੀਆਬਾਨ ਦਾ ਸੱਤਵਾਂ ਭਾਗ ਸੁਣਾ ਰਹੀ ਹਾਂ। ਅੱਜ ਗੋਰੇ ਦਾ ਰਿਜ਼ਲਟ ਨਿਕਲਣਾ ਸੀ। ਗੋਰਾ ਲਿਸ਼ਕ ਪੁਸ਼ਕ ਕੇ ਨਤੀਜਾ ਸੁਣਨ ਜਾ ਰਿਹਾ ਸੀ, ਪਰ ਚਿਹਰਾ ਉਸਦਾ ਮਾਂਜੇ ਸਵਾਰੇ ਦੇ ਬਾਵਜੂਦ ਵੀ ਫਿੱਕਾ ਸੀ। ਉਹਦੇ ਮੋਹਰੇ-ਮੋਹਰੇ ਨਿਆਣਿਆਂ ਦਾ ਝੁੰਡ ਜਾ ਰਿਹਾ ਸੀ। ਰੰਗ ਬਿਰੰਗੇ ਕੱਪੜਿਆਂ ਵਿੱਚ ਬੱਚੇ ਫੁੱਲਾਂ ਵਾਂਗ ਜਾਪਦੇ ਸਨ। ਉਹਨਾਂ ਦਾ ਚੀਕਾਂ ਭਰਿਆ ਹਾਸਾ ਸਾਰੇ ਰਾਹ ਵਿੱਚ ਪਸਰਿਆ ਹੋਇਆ ਸੀ। ਉਹ ਗਾ ਰਹੇ ਸਨ, ਇਕੱਤੀ ਮਾਰਚ ਆਊਗਾ, ਕੋਈ ਰੋਊਗਾ, ਕੋਈ ਹੱਸੂਗਾ। ਗੋਰੇ ਦਾ ਚਿੱਤ ਸਕੂਲ ਤੋਂ ਕੰਨੀ ਕਤਰਾਉਂਦਾ ਸੀ, ਪਰ ਗਿੰਦਰ ਨੇ ਘੂਰ ਘੱਪ ਕੇ ਮੱਲੋ-ਮੱਲੀ ਉਹਨੂੰ ਸਕੂਲ ਤੋਰ ਦਿੱਤਾ ਸੀ। "ਓਏ ਗੋਰਿਆ ਓਏ!" ਗੋਰੇ ਨੇ ਮਗਰ ਭਿਉਂ ਕੇ ਦੇਖਿਆ, ਸਾਰਜੈਂਟ, ਚੋਚਾ, ਮਿਲਟੂ ਤੇ ਸਾਧੂ ਦੇ ਦੋਵੇਂ ਮੁੰਡੇ ਚੀਕ-ਚਿਹਾੜਾ ਪਾਉਂਦੇ ਆ ਰਹੇ ਸਨ। ਗੋਰਾ ਸਹਿਮਿਆ ਜਿਹਾ ਉਹਨਾਂ ਵੱਲ ਵੇਖਦਾ ਰਿਹਾ। "ਅੱਜ ਆਪਾਂ ਚੌਥੀ 'ਚ ਹੋ ਜਾਂਗੇ।" ਉਹ ਇੰਨੇ ਮੱਛਰੇ ਹੋਏ ਸਨ, ਗੋਰੇ ਨੂੰ ਤਾਂ ਉਹ ਭੁੱਲ-ਭੁਲਾ ਹੀ ਗਏ। ਧੂਤਕੜਾ ਪਾਉਂਦੇ ਤੇ ਧੂੜ ਉਡਾਉਂਦੇ ਉਹ ਸਕੂਲ ਵੱਲ ਨੱਠੇ ਜਾ ਰਹੇ ਸਨ। ਨਿਆਣਿਆਂ ਦੇ ਇੱਕ ਦੋ ਹੋਰ ਟੋਲੇ ਜੌਲੀ ਪਾਉਂਦੇ ਉਹਦੇ ਲਾਗੇ ਦੀ ਲੰਘੇ। ਗੋਰੇ ਨੂੰ ਉਹ ਸਾਰੇ ਇੰਨੇ ਖੁਸ਼ ਜਾਪਦੇ ਸਨ, ਜਿਨ੍ਹਾਂ ਸਾਰਿਆਂ ਨੇ ਹੀ ਪਾਸ ਹੋ ਜਾਣਾ ਸੀ। ਪਰ ਗੋਰੇ ਵਰਗੇ ਹੋਰ ਵੀ ਕਈ ਸਨ, ਜਿਹੜੇ ਉਹਦੇ ਨਜ਼ਰ ਨਹੀਂ ਚੜ੍ਹੇ। ਗੋਰਾ ਸਕੂਲ ਦੇ ਗੇਟ ਅੱਗੇ ਜਦੋਂ ਗਿਆ ਤਾਂ ਉਹਨੂੰ ਮੈਂਟੂ ਮਿਲ ਪਿਆ। "ਗੋਰਿਆ, ਓਏ ਗੋਰਿਆ, ਆਪਣੇ ਸਕੂਲ ਅੱਜ ਇੱਕ ਨਵੀਂ ਭੈਣ ਜੀ ਆਈ ਐ।" "ਕਿੱਥੇ? ਐਵੇਂ?" "ਓਏ ਅੰਨ੍ਹਿਆ, ਉਹ ਦੇਖ ਜਿਹੜੀ ਕੁਰਸੀ 'ਤੇ ਬੈਠੀ ਐ।" ਗੋਰੇ ਨੇ ਪਹਿਲਾਂ ਉੱਧਰ ਵੇਖਿਆ, ਫੇਰ ਬਨੋਟੀ ਜਿਹਾ ਹੱਸ ਪਿਆ। "ਇਹ ਕਿੱਥੇ ਐ ਤੇਰੀ ਨਵੀਂ ਭੈਣ ਜੀ? ਇਹ ਤਾਂ ਵਜੀਦੇ ਦੀ ਕੁੜੀ ਆ, ਸ਼ਹਿਰ ਪੜ੍ਹਦੀ ਐ।" "ਲਾ ਸ਼ਰਤ," ਮੈਂਟੂ ਨੇ ਥਾਪੀ ਮਾਰਦਿਆਂ ਬੜਕ ਕੇ ਕਿਹਾ, "ਇਹ ਤਾਂ ਬਾਈ ਸਿਆਂ ਮੋਘੇ ਪੜ੍ਹਦੀ ਐ, ਹੁਣ ਇਹਨੇ ਇੱਥੇ ਪੜ੍ਹਾਉਣ ਲੱਗਣਾ।" "ਚੰਗਾ ਫਿਰ, ਮੈਂ ਕੀ ਕਰਾਂ?" ਗੋਰਾ ਪਰ੍ਹਾਂ ਨੂੰ ਖਿਸਕ ਗਿਆ। ਮੈਂਟੂ ਉਹਦੇ ਵੱਲ ਭਵੰਤਿਆ ਹੋਇਆ ਵੇਖ ਰਿਹਾ ਸੀ। ਜਦੋਂ ਗੋਰਾ ਵਾਹਵਾ ਦੂਰ ਚਲਾ ਗਿਆ ਤਾਂ ਮੈਂਟੂ ਨੇ ਗੋਰੇ ਨੂੰ ਤੜਾਕ ਕਰਕੇ ਗਾਲ੍ਹ ਕੱਢੀ ਤੇ ਮਗਰੋਂ ਮੂੰਹ ਫੇਰ ਕੇ ਥੁੱਕਿਆ, ਪਰ ਪਰੇ ਫਿਰਦੇ ਨਿਆਣਿਆਂ ਦੇ ਝੁੰਡ ਵੱਲ ਦੌੜ ਗਿਆ। ਗੋਰਾ ਪਾਣੀ ਪੀਣ ਗਿਆ ਤਾਂ ਕਿੰਨੇ ਸਾਰੇ ਮੁੰਡੇ-ਕੁੜੀਆਂ ਨਲਕੇ ਨਾਲ ਝੂਟ ਰਹੇ ਸਨ। ਇੱਕ ਨਿੱਕਾ ਜਿਹਾ ਮੁੰਡਾ ਓਕ ਨਾਲ ਪਾਣੀ ਪੀਣ ਦਾ ਯਤਨ ਕਰ ਰਿਹਾ ਸੀ, ਪਰ ਸਾਰਾ ਪਾਣੀ ਉਹਦੀਆਂ ਕੂਹਣੀਆਂ ਤੋਂ ਹੀ ਹੁੰਦਾ ਹੋਇਆ ਉਸਦੇ ਬਾਕੀ ਬੋਸ਼ਕੀ ਦੇ ਪਜਾਮੇ ਦੀਆਂ ਮੂਹਰੀਆਂ ਨੂੰ ਭਿਉਂ ਰਿਹਾ ਸੀ। ਨਲਕਾ ਗੇੜ ਰਹੀ ਕੁੜੀ ਨੇ ਜ਼ੋਰ ਨਾਲ ਡੰਡੀ ਨੂੰ ਦਬਾਇਆ, ਵਾਹਵਾ ਸਾਰਾ ਪਾਣੀ ਮੁੰਡੇ ਦੀ ਓਕ ਵਿੱਚ ਆ ਡਿੱਗਿਆ ਤੇ ਉਹਦੀਆਂ ਨਾਸਾਂ ਜਿਹੀਆਂ ਵਿੱਚ ਚੜ੍ਹ ਗਿਆ ਤੇ ਉਹਨੂੰ ਅੱਥਰੂ ਆ ਗਿਆ। ਮੁੰਡਾ ਖਿੱਲ ਵਾਂਗ ਬੁੜ੍ਹਕ ਕੇ ਪਾਸੇ ਹੋ ਗਿਆ ਤੇ ਉਹ ਆਪਣਾ ਮੂੰਹ ਇਉਂ ਵੱਟ ਰਿਹਾ ਸੀ ਜਿਵੇਂ ਉਸ ਅੰਦਰ ਮਿਰਚਾਂ ਦੀ ਲੱਪ ਲੰਘ ਗਈ ਹੋਵੇ। ਆਪਣਾ ਦੇਖਿਆ ਉਹਨੇ ਤਾਂ ਘਸਮੇੜਾ ਜਿਹਾ ਲਾ ਕੇ ਕੂਕ ਮਾਰਦਿਆਂ ਕਿਹਾ, "ਹਾਏ ਓਏ, ਬਾਪੂ ਮਰ ਗਿਆ!" ਕੋਲ ਖਲੋਤੇ ਬੱਚੇ ਤਿੜ-ਤਿੜ ਕਰਕੇ ਇੰਨਾ ਉੱਚੀ ਹੱਸੇ ਕਿ ਪੀੜ ਨਾਲ ਬੌਂਦਲਿਆ ਨਿੱਕਾ ਮੁੰਡਾ ਵੀ ਨੱਕ ਨੂੰ ਖੱਬੇ ਹੱਥ ਨਾਲ ਮਸਲਦਾ ਉਹਨਾਂ ਦੇ ਨਾਲ ਰਲ ਕੇ ਹੱਸਣ ਲੱਗ ਪਿਆ। ਉਦੋਂ ਹੀ ਘੰਟੀ ਵੱਜ ਗਈ। ਗੋਰੇ ਨੇ ਦਬਾ-ਦਬ ਪਾਣੀ ਪੀਤਾ ਤੇ ਮੁੰਡੇ ਕੁੜੀਆਂ ਦੇ ਮਗਰ ਹੀੜੋ-ਹੀੜ ਕਰਦਾ ਭੱਜ ਤੁਰਿਆ। ਨਿਆਣੇ ਮੇਮਣਿਆਂ ਵਾਂਗ ਕੁਦਾੜੇ ਮਾਰਦੇ ਫਿਰਦੇ ਸਨ। ਉਹਨਾਂ ਨੂੰ ਬੈਠਣ ਲਈ ਥਾਂ ਨਹੀਂ ਸੀ ਲੱਭਦਾ। ਘੋਨਾ Master ਆਪਣਾ ਇੱਲ ਵਰਗਾ ਹੱਥ ਹਿਲਾ-ਹਿਲਾ ਕੇ ਬੈਠਣ ਲਈ ਇਸ਼ਾਰਾ ਕਰ ਰਿਹਾ ਸੀ। ਸਾਰੇ ਬੱਚੇ ਟਿਕ ਕੇ ਬੈਠ ਗਏ ਤਾਂ ਘੋਨੇ Master ਨੇ ਬੋਲਣਾ ਸ਼ੁਰੂ ਕੀਤਾ, "ਹੱਛਾ ਬਈ, ਅੱਜ ਤੁਹਾਨੂੰ ਪਤਾ ਹੈ ਤੁਹਾਨੂੰ ਕਿਉਂ ਸੱਦਿਆ? "ਹਾਂਜੀ, ਅੱਜ ਸਾਡਾ ਰਿਜ਼ਲਟ ਨਿਕਲਣਾ ਹੈ।" ਜਦੋਂ ਬੱਚੇ ਥਾਉਂ-ਥਾਈਂ ਬੈਠ ਗਏ ਤਾਂ ਅਧਿਆਪਕ ਨੇ ਇੱਕ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। Master ਨੇ ਖੰਗੂਰਾ ਮਾਰ ਕੇ ਮੁੰਡਿਆਂ ਦਾ ਧਿਆਨ ਆਪਣੇ ਵੱਲ ਮੋੜਿਆ, "ਕੱਲ੍ਹ ਮੈਂ ਵੇਖਿਆ ਇੱਕ ਕੀੜਾ ਇਸ ਕਿੱਕਰ ਉੱਤੇ ਚੜ੍ਹ ਰਿਹਾ ਸੀ। ਹੌਲੀ-ਹੌਲੀ ਉਹ ਉਸ ਮੁੱਢ ਤੱਕ ਚਲਾ ਗਿਆ, ਪਰ ਅਚਾਨਕ ਕੀ ਹੋਇਆ, ਉਹ ਵਿਚਾਰਾ ਧੌਣ ਪਰਲੇ ਆ ਡਿੱਗਿਆ। ਪਰ ਬਈ ਉਹਨੇ ਦਿਲ ਨਹੀਂ ਛੱਡਿਆ, ਫੇਰ ਚੜ੍ਹਾਈ ਸ਼ੁਰੂ ਕਰਤੀ। ਉਸੇ ਤਰ੍ਹਾਂ ਮੁੱਢ 'ਚੋਂ ਫਿਰ ਤਿਲਕ ਗਿਆ। ਐ ਬਈ ਕਾਕਿਓ, ਉਹ ਕਈ ਵਾਰੀ ਚੜ੍ਹਿਆ ਤੇ ਕਈ ਵਾਰ ਭੁੰਜੇ ਡਿੱਗਿਆ। ਅਖੀਰ ਕੀ ਹੋਇਆ, ਉਹ ਛਪਾ-ਛੱਪ ਫਿਰ ਤੋਂ ਚੜ੍ਹ ਗਿਆ ਰੁੱਖ ਉੱਤੇ।" ਬੱਚੇ ਸੁੰਨ ਬਣੇ ਉਹਦੀ ਕਹਾਣੀ ਸੁਣ ਰਹੇ ਸਨ। ਕੋਈ ਉੱਚੀ ਸਾਹ ਵੀ ਨਹੀਂ ਸੀ ਲੈਂਦਾ। Master ਨੇ ਫੇਰ ਆਖਣਾ ਸ਼ੁਰੂ ਕੀਤਾ, "ਇਸੇ ਤਰ੍ਹਾਂ ਜੇ ਅੱਜ ਕੋਈ ਬੱਚਾ ਕੀੜੇ ਵਾਂਗ ਅਗਲੀ ਜਮਾਤ ਵਿੱਚ ਨਾ ਚੜ੍ਹ ਸਕੇ ਤਾਂ ਹੌਸਲਾ ਨਾ ਹਾਰਿਓ। ਇਸ ਸਾਲ ਦੱਬ ਕੇ ਮਿਹਨਤ ਕਰਿਓ ਅਤੇ ਆਉਂਦੇ ਸਾਲ ਪਾਸ ਹੋ ਜਾਓਗੇ।" ਇਹ ਕਹਿੰਦਿਆਂ ਘੋਨੇ Master ਨੇ ਇੱਕ ਲੰਮਾ ਚਿੱਟਾ ਸਫੇਦ ਕਾਗਜ਼ ਫੜਿਆ ਤੇ ਫੇਲ੍ਹ ਵਿਦਿਆਰਥੀਆਂ ਦੇ ਨਾਂ ਦੱਸਣੇ ਸ਼ੁਰੂ ਕਰ ਦਿੱਤੇ। ਜਦੋਂ ਤੀਜੀ ਜਮਾਤ ਦੇ ਰਿਜ਼ਲਟ ਦੀ ਵਾਰੀ ਆਈ ਤਾਂ ਗੋਰੇ ਦਾ ਦਿਲ ਫੜਕ-ਫੜਕ ਵੱਜ ਰਿਹਾ ਸੀ। ਗੋਰਾ ਫੇਲ੍ਹ ਸੀ। ਪਾਸ ਨਾ ਹੋਏ ਬੱਚੇ ਇਉਂ ਕੂਕਾਂ ਮਾਰ ਰਹੇ ਸਨ ਜਿਵੇਂ ਉਹਨਾਂ ਦੀ ਮਾਂ ਮਰ ਗਈ ਹੋਵੇ। ਖ਼ਬਰੇ ਗੋਰੇ ਨੂੰ ਕੀ ਹੋਇਆ, ਉਹਦੇ ਰੋਣ ਹੀ ਨਹੀਂ ਨਿਕਲਿਆ। ਉਹਨੂੰ ਐਤਕੀਂ ਪਾਸ ਹੋਣ ਦੀ ਪੱਕੀ ਉਮੀਦ ਸੀ। ਸਕੂਲ ਦੀ ਇਸ ਰੀਤ ਤੋਂ ਉਹ ਪਹਿਲਾਂ ਹੀ ਜਾਣੂ ਸੀ ਕਿ ਇੱਕ ਵਾਰੀ ਫੇਲ੍ਹ ਹੋਏ ਮੁੰਡੇ ਦਾ ਦੂਜੇ ਸਾਲ ਵਿੱਚ ਪਾਸ ਹੋਣਾ ਲਾਜ਼ਮੀ ਸਮਝਿਆ ਜਾਂਦਾ ਸੀ। "ਓਏ ਗੋਰਿਆ, ਤੂੰ ਫੇਲ੍ਹ ਹੋ ਗਿਆ?" ਸਾਰਜੈਂਟ ਨੇ ਉਸਦੇ ਕੋਲ ਆਉਂਦਿਆਂ ਮੋਹ ਭਿੱਜੇ ਬੋਲਾਂ ਨਾਲ ਪੁੱਛਿਆ। ਗੋਰੇ ਨੇ ਕੋਈ ਉੱਤਰ ਨਾ ਦਿੱਤਾ। ਉਹ ਬਿਨਾਂ ਉੱਤਰ ਦਿੱਤਿਆਂ ਸਾਰਜੈਂਟ ਦੇ ਸੁਨੱਖੇ ਚਿਹਰੇ ਵੱਲ ਤੱਕਿਆ। ਉਹਦੇ ਮੱਕੀ ਦੇ ਟੁੱਕ ਵਰਗੇ ਮੁਖ ਤੋਂ ਸ਼ਰਾਰਤ ਗਾਇਬ ਸੀ। "ਤਾਂ ਕੀ ਹੋ ਗਿਆ?" ਗੋਰੇ ਨੇ ਗੜ੍ਹਕੇ ਨਾਲ ਉੱਤਰ ਦੇਣ ਦਾ ਯਤਨ ਕੀਤਾ। ਉਹਨੂੰ ਮਹਿਸੂਸ ਹੋਇਆ, ਉਸਦਾ ਬੋਲ ਪੂਰਾ ਭਰਵਾਂ ਨਹੀਂ ਨਿਕਲਿਆ ਸੀ, ਜਿਵੇਂ ਵਿੱਚ ਉਧਰੇਵੇਂ ਦਾ ਰਲਾਅ ਹੋਵੇ। "ਮੇਰਾ ਬਾਪੂ ਆਂਹਦਾ, ਤੂੰ ਪੜ੍ਹਨੋਂ ਹਟ ਜਾ ਤੇ ਪੱਠੇ ਲਿਆਇਆ ਕਰ।" ਉਹਨਾਂ ਨੂੰ ਗੱਲੀਂ ਪਏ ਦੇਖ ਕੇ ਹੋਰ ਨਿਆਣੇ ਵੀ ਉਹਨਾਂ ਦੇ ਕੋਲ ਆ ਗਏ। ਅੱਗੇ ਭਾਵੇਂ ਇੱਕ ਦੂਜੇ ਨਾਲ ਕਿੰਨੀ ਚੌੜ ਕਰ ਲੈਂਦੇ ਸਨ, ਪਰ ਅੱਜ ਕਿਸੇ ਦਾ ਵੀ ਜੀਰਾ ਨਹੀਂ ਪਿਆ। ਉਹਦੇ ਫੇਲ੍ਹ ਸਾਥੀ ਚੋਚਾ, ਟਾਹਲੀਆਂ ਵਾਲੇ ਸਾਧੂ ਦਾ ਵੱਡਾ ਮੁੰਡਾ ਤੇ ਮੈਂਟੂ ਵੀ ਇੱਥੇ ਆ ਗਏ। "ਚੱਲ, ਪੜ੍ਹ ਕੇ ਕਿਹੜਾ ਜੱਜ ਲੱਗਣਾ?" ਗੋਰੇ ਨੇ ਕੋਲ ਖਲੋਤੇ ਮੁੰਡਿਆਂ ਨੂੰ ਇਉਂ ਸੁਣਾ ਕੇ ਆਖਿਆ, ਜਿਵੇਂ ਇਹ ਘਟਨਾ ਉਹਦੇ ਨੇੜੇ-ਤੇੜੇ ਨਹੀਂ ਢੁਕੀ ਸੀ। ਉਹਨੇ ਆਖਿਆ। ਅੱਗੇ ਕਿਸੇ ਵੀ ਮੁੰਡੇ ਨੇ ਜਵਾਬ ਨਾ ਦੇਣ ਦਾ ਹੀਆ ਕੀਤਾ। ਉਹ ਸਾਰੇ ਖ਼ੁਦ ਭਵੰਤਰੇ ਖਲੋਤੇ ਸਨ। ਗੋਰੇ ਦਾ ਚਿੱਤ ਹੋਰ ਹੌਸਲਾ ਫੜ ਗਿਆ। ਐਤਕੀਂ ਉਹ ਪਹਿਲਾਂ ਨਾਲੋਂ ਵੀ ਵੱਧ ਗੜਕ ਕੇ ਬੋਲਿਆ, "ਓ ਪੜ੍ਹਨ ਨਾਲ ਕਿਹੜਾ ਲੱਡੂ ਮਿਲਦੇ ਐ, Master ਡੰਡੇ ਈ ਲਾਉਂਦੇ ਐ, ਸਗੋਂ ਦੀ ਘਰ ਰਹਾਂਗੇ। ਮਲਾਗਰ ਦਾ ਪਿੰਦਰਜੀਤ ਪੜ੍ਹਿਆ ਈ ਐ ਸਤਾਰਾਂ-ਅਠਾਰਾਂ, ਉਹ ਕਿਹੜਾ ਅਫ਼ਸਰ ਲੱਗ ਗਿਆ।" ਫੇਰ ਗੋਰਾ ਘਰ ਨੂੰ ਆ ਗਿਆ। ਉਹਨਾਂ ਦੇ ਘਰ ਦੱਸਣ ਵਾਲੇ ਪਹਿਲਾਂ ਹੀ ਖ਼ਬਰ ਕਰ ਗਏ ਸਨ। ਘਰ ਵੜਨ ਤੋਂ ਪਹਿਲਾਂ, ਜਦੋਂ ਅਜੇ ਉਹ ਥੰਮ੍ਹਣ ਦੇ ਬਾਰ ਮੂਹਰੇ ਸੀ, ਕਿਸੇ ਅਗਾਊਂ ਚਿੰਤਾ ਨਾਲ ਉਹਦਾ ਚਿੱਤ ਘਿਰਨ ਲੱਗ ਪਿਆ। ਬਿੰਦ ਕੁ ਬਾਹਰ ਪੈਰ ਮੱਲਿਆ, ਫੇਰ ਚਿੱਤ ਕਰੜਾ ਕਰਕੇ ਚਲਾ ਗਿਆ। "ਕਿਉਂ, ਚੜ੍ਹਾ ਆਇਆਂ ਚੰਦ?" ਮਹਿੰਦਰੋ ਨਿੱਕੀ ਮੰਜੀ 'ਤੇ ਬੈਠੀ ਕੁੜੀ ਨੂੰ ਦੁੱਧ ਚੁੰਘਾ ਰਹੀ ਸੀ। ਗੋਰੇ ਤੋਂ ਬੋਲ ਨਹੀਂ ਹੋਇਆ ਤੇ ਉਹ ਫੇਰ ਬੋਲੀ, "ਇਹ ਤਾਂ ਪਹਿਲਾਂ ਈ ਦੀਂਹਦਾ ਸੀ, ਸਾਰਾ ਸਾਲ ਤਾਂ ਵਿਹਲਿਆਂ ਖਾਧੀਆਂ, ਪਿਆ ਬੀਹਾਂ 'ਚ ਸਿਆਲੋਂ ਸਿਆਲ ਡੰਡੇ ਵਜਾਉਂਦਾ ਫਿਰਿਆ, ਹੁਣ ਤੈਨੂੰ ਪਾਸ ਕਾਹਦੇ ਨਾਲ ਕਰ ਦਿੰਦੇ? ਕੀ ਤੂੰ ਪਹਾੜ ਪੱਟੇਂਗਾ? ਇੱਕੋ ਜਮਾਤ 'ਚ ਜਾਏ ਖਾਣੇ ਦੇ ਚਾਰ-ਚਾਰ ਸਾਲ। ਚੱਲ, ਥੋਡੇ ਕਰਮਾਂ 'ਚ ਇਹੀ ਲਿਖਿਆ।" ਉਸ ਮਾੜਾ ਜਿਹਾ ਸਿਰ ਉੱਚਾ ਕਰਕੇ ਦੇਖਿਆ, ਗੋਰਾ ਥੰਮ੍ਹਲੇ ਨਾਲ ਬੁੱਸ-ਬਸਾ ਜਿਹਾ ਮੂੰਹ ਕਰੀ ਖਲੋਤਾ ਸੀ। "ਹੁਣ ਕਸੈਲਾ ਜਿਹਾ ਮੂੰਹ ਕਾਹਤੋਂ ਕਰਦੈਂ?"
ਇਹ ਗੱਲ ਮਹਿੰਦਰੋ ਦੇ ਮੂੰਹ 'ਚੋਂ ਨਿਕਲਣ ਦੀ ਦੇਰ ਸੀ, ਪਤਾ ਨਹੀਂ ਗੋਰੇ ਨੂੰ ਕੀ ਹੋਇਆ, ਥਮਲੇ ਵਿੱਚ ਮੂੰਹ ਦੇ ਕੇ ਉਹ ਭੁੱਬਾਂ ਮਾਰ ਕੇ ਰੋ ਪਿਆ। "ਦੇਖ ਔਂਤਰੇ ਦਾ ਕਿਵੇਂ ਬੁੱਕਦੈ, ਜਿਵੇਂ ਸਿਆਲਾਂ ਦੀਆਂ ਰਾਤਾਂ ਪੜ੍ਹ-ਪੜ੍ਹ ਕੇ ਅੱਖੀਆਂ 'ਚ ਲੰਘਾਈਆਂ ਹੋਣ।" ਇਸ ਗੱਲ ਨਾਲ ਅੱਗ ਉੱਤੇ ਹੋਰ ਫੂਸ ਪੈ ਗਿਆ। ਗੋਰਾ ਵੱਡੇ-ਵੱਡੇ ਹੌਂਕੇ ਲੈਣ ਲੱਗ ਪਿਆ। ਪਹਿਲਾਂ ਤਾਂ ਮਹਿੰਦਰੋ ਉਹਨੂੰ ਮੰਜੇ ਉੱਤੇ ਹੀ ਵਰਾਉਂਦੀ ਰਹੀ, ਪਰ ਜਦੋਂ ਉਹਦਾ ਰੋਣ ਬੰਦ ਹੀ ਨਾ ਹੋਇਆ ਤਾਂ ਕੁੜੀ ਨੂੰ ਮੰਜੇ 'ਤੇ ਬਿਠਾ ਕੇ ਗੋਰੇ ਨੂੰ ਬੁੱਕਲ 'ਚ ਲੈ ਲਿਆ। ਢਲਦੇ ਪਹਿਰ ਜਦੋਂ ਗਿੰਦਰ ਨੂੰ ਖ਼ਬਰ ਪਈ, ਉਹਦੇ ਮੂੰਹੋਂ ਸਹਿਜ ਸੁਭਾਅ ਨਿਕਲ ਗਿਆ, "ਹੋਰ ਇਹਨੇ ਕੀ ਕਰਨੈ? ਪੜ੍ਹ ਕੇ ਕਿਹੜਾ ਇਹਨੇ ਅਮਰੀਕਾ ਜਾਣੈ, ਇੱਥੇ ਈ ਧੱਕੇ ਖਾਣੇ ਐ।" ਫਿਰ ਇਸ ਥਮਲੇ ਨਾਲ ਗੋਡਿਆਂ 'ਚ ਸਿਰ ਦੇਈ ਬੈਠੇ ਗੋਰੇ ਨੂੰ ਆਖਿਆ, "ਓ ਪੜ੍ਹਨਾ ਪੜ੍ਹਾਉਣਾ ਤਾਂ ਤੂੰ ਜਿਹੜਾ ਹੈਗਾ ਸੀ, ਦੀਂਹਦਾ ਈ ਐ। ਮੈਂ ਖੇਤ ਨੂੰ ਔਖਾ ਹੋਨਾਂ, ਮੈਂ ਕਿਉਂ ਦਿਹਾੜੀਆਂ 'ਚੋਂ ਛਿੱਲ ਲਹਾਵਾਂ?" ਖ਼ਬਰੈ ਮਹਿੰਦਰੋ ਦੇ ਪੈਰਿਓਂ ਮੰਜਾ ਲਿਆ ਕੇ ਵਰਾਂਡੇ ਵਿੱਚ ਖੜ੍ਹਾ ਕਰਦਿਆਂ ਤਬਕੇ ਨਾਲ ਆਖਿਆ, "ਇਹਨੂੰ ਕੀ ਸੱਪ ਲੜਿਆ? ਲੋਕਾਂ ਦੇ ਜਵਾਕ ਪੁੱਟ-ਪੁੱਟ ਪੜ੍ਹੀ ਜਾਂਦੇ ਐ। ਔਂਤਰੇ ਰੱਬ ਨੇ ਮੋਟਾ ਦਿਮਾਗ ਮੇਰੇ ਨਿਆਣਿਆਂ 'ਚ ਬਣਾ ਤਾ, ਹੋਰ ਨਹੀਂ ਸੀ ਤਾਂ ਕਿਸੇ ਹੋਰ ਦਾ ਬਣਾ ਦਿੰਦਾ। ਐਨੀ ਦੁਨੀਆਂ ਫਿਰਦੀ ਐ ਜਾਏ ਖਾਣੇ ਦਿਆਂ, ਤੂੰ ਇੱਕ ਜਵਾਕ ਦਾ ਦਿਮਾਗ ਤਾਂ ਚੁਸਤ ਬਣਾ ਦਿੰਦਾ, ਸਾਰੇ ਮਿੱਟੀ ਦੇ ਪਥਵੇ ਪੱਥ ਤੇ। ਚੱਲ ਓਏ ਰੁੱਗ ਲਾ, ਪੜ੍ਹ ਕੇ ਕੈਨੇਡਾ ਜਾਣਾ।" ਜਦੋਂ ਗੋਰੇ ਨੇ ਪਾਛੜੇ ਵਿੱਚ ਦਿਨੋਂ-ਦਿਨ ਸੁੱਕ ਰਹੀ ਬਰਸੀਮ ਦਾ ਰੁੱਗ ਰੱਖਿਆ, ਮਲਾਗਰ ਦਾ ਸਾਹਮਣਾ ਬਾਰ ਖੜਕਿਆ। ਪਾੜਾ ਤੇੜ ਤੌਲੀਆ ਲਪੇਟੀ ਨੰਗਾ ਸਿਰ ਗੋਰੇ ਵੱਲ ਦੇਖ ਕੇ ਮੁਸਕਰਾਇਆ, "ਕਿਉਂ ਬਈ ਗੋਰਾ ਸਿਆਂ, ਕੀ ਕਹਿੰਦਾ ਫਿਰ ਨਤੀਜਾ?" ਮਸ਼ੀਨ ਫੇਰਦਾ ਗਿੰਦਰ ਚੜ੍ਹੇ ਸਾਹ ਨਾਲ ਬੋਲਿਆ, "ਆਹੋ, ਪਹਿਲੇ ਨੰਬਰਾਂ 'ਚੋਂ ਪਾਸ ਹੋਇਆ ਆ। ਆ ਜਾ ਤੂੰ ਵੀ ਮੂੰਹ ਮਿੱਠਾ ਕਰ ਲੈ।" ਪਾੜਾ ਉਹਨਾਂ ਕੋਲ ਆ ਗਿਆ। ਗੋਰਾ ਕੰਨ ਟੇਢਾ ਜਿਹਾ ਕਰੀ ਰੁੱਗ ਲਾਈ ਗਿਆ। ਗਿੰਦਰ ਫਿਰ ਬੋਲਿਆ, "ਜਾ ਯਾਰ, ਤੇਰਾ ਐਨੇ ਪੜ੍ਹਿਆਂ ਦਾ ਵੀ ਕੀ ਸੁੱਖ ਐ?" ਪਾੜੇ ਦੇ ਚਿਹਰੇ ਉੱਤੇ ਇੱਕ ਮੁਸਕਾਨ ਨਿੱਤਰੀ, ਪਰ ਮੂੰਹੋਂ ਕੁਝ ਨਾ ਬੋਲਿਆ। ਗਿੰਦਰ ਦਬਾ-ਦਬ ਮਸ਼ੀਨ ਫੇਰੀ ਜਾਂਦਾ ਸੀ। ਪਾੜੇ ਦੇ ਮਨ ਵਿੱਚ ਆਇਆ, ਉਹ ਕਹਿ ਦਵੇ, ਚੱਲ ਚੰਗਾ ਪੜ੍ਹਾ ਕੇ ਮੁੰਡਾ ਤੇਰੇ ਵੀ ਕੰਮੋਂ ਜਾਊ, ਨੌਕਰੀ ਤਾਂ ਸਾਨੂੰ ਨਹੀਂ ਮਿਲਣੀ, ਇਹਨਾਂ ਦੀ ਵਾਰੀ ਕੀਹਨੇ ਆਉਣ ਦੇਣੀ ਐ। ਪਰ ਫਿਰ ਖ਼ਬਰੇ ਕੀ ਸੋਚ ਕੇ ਅੰਦਰੋਂ ਹੀ ਸਾਰੀ ਗੱਲ ਰੋਕ ਲਈ ਤੇ ਅੱਗੇ ਕਈ ਵਾਰੀ ਕਿਹਾ ਵੀ ਸੀਗਾ। ਗਿੰਦਰ ਗੁੱਸਾ ਖਾਂਦਾ ਸੀਗਾ, ਪਰ ਹਾਸੇ ਨਾਲ ਰੜਕਾਉਂਦਾ, "ਹੋਰ ਤੂੰ ਪੜ੍ਹ ਗਿਆ, ਹੋਰਾਂ ਨੂੰ ਉਜਾੜੀ ਰੱਖ, ਕੋਈ ਚੱਜ ਦੀ ਮੱਤ ਨਾ ਦੇਵੀਂ ਤੂੰ।" ਧੰਨਵਾਦ ਜੀ।